ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ ਦਿਨ ਦਿਹਾੜੇ ਜੁਐਲਰ ਦੇ ਘਰ ਦੇ ਵਿੱਚ ਵੜੇ ਨਕਾਬਪੋਸ਼ ਲੁਟੇਰੇ। ਘਰ ਦੇ ਵਿੱਚ ਮੌਜੂਦ ਮਹਿਲਾ ਨੇ ਫੁਰਤੀ ਦੇ ਨਾਲ ਲਾਈ ਕੁੰਡੀ, ਰੌਲਾ ਪਾਉਣ ਤੇ ਭੱਜੇ ਬਦਮਾਸ਼। ਅਦਾਕਾਰ ਗੋਵਿੰਦਾ ਗੋਲੀ ਲੱਗਣ ਦੇ ਨਾਲ ਜ਼ਖਮੀ, ਰਿਵਾਲਵਰ ਸਾਫ਼ ਕਰਦੇ ਵੇਲੇ ਹੋਇਆ ਮਿਸਫਾਇਰ, ਮੁੰਬਈ ਦੇ ਹਸਪਤਾਲ ਦੇ ਵਿੱਚ ਕਰਾਇਆ ਗਿਆ ਭਰਤੀ। ਪੰਜਾਬ ਚੋਣ ਕਮਿਸ਼ਨ ਨੂੰ ਮਿਲੇਗਾ ਆਮ ਆਦਮੀ ਪਾਰਟੀ ਦਾ ਵਫਦ, ਕਰੀਬ ਸਾਢੇ ਬਾਰਾਂ ਵਜੇ ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ ਕਰੇਗਾ ਮੁਲਾਕਾਤ। ਪੰਚਾਇਤੀ ਚੋਣਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਦੀ ਸ਼ਿਕਾਇਤ ਕਰੇਗੀ ਆਮ ਆਦਮੀ ਪਾਰਟੀ। ਹੁਣ ਬਠਿੰਡਾ ਦੇ ਗੈਰੀ ਬੁੱਟਰ ਦੇ ਵਿੱਚ ਸਰਪੰਚੀ ਦੇ ਲਈ ਲੱਗੀ ਲੱਖਾਂ ਦੀ ਬੋਲੀ। ਇੱਕ ਧਿਰ ਨੇ ਪੰਜਾਹ ਤੇ ਦੂਜੀ ਧਿਰ ਨੇ ਸੱਠ ਲੱਖ ਦਾ ਕੀਤਾ ਆਫਰ, ਪਰ ਸਰਪੰਚੀ ਦੇ ਲਈ ਨਹੀਂ ਬਣੀ ਸਹਿਮਤੀ। ਸਰਪੰਚੀ ਜਿੱਤਣ ਦੇ ਲਈ ਉਮੀਦਵਾਰ ਕਰਨ ਲੱਗੇ ਵੋਟਰਾਂ ਦੇ ਨਾਲ ਵਾਅਦੇ। ਮੁਕਤਸਰ ਦੇ ਪਿੰਡ ਦੇ ਕੈਂਡੀਡੇਟ ਨੇ ਮਹਿਲਾਵਾਂ ਨੂੰ ਇੱਕ ਸੂਟ ਅਤੇ ਗਿਆਰਾਂ ਸੌ ਰੁਪਏ ਦੇਣ ਦਾ ਕੀਤਾ ਐਲਾਨ, ਕੰਬਲ ਤੇ ਬੱਚਿਆਂ ਨੂੰ ਫ੍ਰੀ ਯੂਨੀਫਾਰਮ ਦੇਣ ਦਾ ਵੀ ਕੀਤਾ ਵਾਅਦਾ। ਪਾਕਿਸਤਾਨ ਦੀ ਪੰਜਾਬ ਸਰਕਾਰ ਦਾ ਸਿੱਖ ਸੰਗਤ ਨੂੰ ਫਰਮਾਨ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਨਾ ਲਿਆਓ ਭਾਰਤੀ ਕਰੰਸੀ, ਅਮਰੀਕੀ ਡਾਲਰ ਜਾਂ ਬ੍ਰਿਟਿਸ਼ ਪੌਂਡ ਹੀ ਲੈ ਕੇ ਆਓ। ਥੋੜੀ ਦੇਰ ਦੇ ਵਿੱਚ ਕੌਮੀ ਇਨਸਾਫ ਮੋਰਚਾ ਕਰੇਗਾ ਰੋਸ ਮਾਰਚ, ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕਰਨਗੇ ਪ੍ਰਦਰਸ਼ਨ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਚੰਡੀਗੜ੍ਹ ਦੇ ਵਿੱਚ ਗਵਰਨਰ ਹਾਊਸ ਦੇ ਵੱਲ ਕਰਨਗੇ ਕੂਚ। ਮੁੜ ਜੇਲ੍ਹ ਤੋਂ ਬਾਹਰ ਆਵੇਗਾ ਰਾਮ ਰਹੀਮ, ਚੋਣ ਕਮਿਸ਼ਨ ਨੇ ਸ਼ਰਤਾਂ ਦੇ ਨਾਲ ਦਿੱਤੀ ਪੈਰੋਲ। ਪੈਰੋਲ ਨੂੰ ਮਨਜ਼ੂਰੀ, ਸਿਆਸੀ ਗਤੀਵਿਧੀਆਂ ਤੇ ਸੋਸ਼ਲ ਮੀਡੀਆ ਤੋਂ ਰਹਿਣਾ ਹੋਏਗਾ ਦੂਰ। ਪੰਜਾਬ 'ਚ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ, ਮੰਡੀਆਂ ਦੇ ਵਿੱਚ ਪਹੁੰਚਣ ਲੱਗੀ ਫਸਲ। ਪਰ ਹੜਤਾਲ ਤੇ ਗਏ ਆੜ੍ਹਤੀ ਅਤੇ ਲੇਬਰ। ਝੋਨੇ ਦੀ ਖਰੀਦ ਨੂੰ ਲੈ ਕੇ ਦੁਪਹਿਰ ਇੱਕ ਵਜੇ ਸੀਐਮ ਮਾਨ ਨੇ ਸੱਦੀ ਸਾਰੇ ਡੀਸੀਜ਼ ਦੀ ਮੀਟਿੰਗ। ਹਰਿਆਣਾ ਦੇ ਸਾਬਕਾ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਦੇ ਕਾਫਲੇ ਤੇ ਹਮਲਾ, ਜੀਂਦ ਦੇ ਉਚਾਣਾ ਦੇ ਵਿੱਚ ਅਣਪਛਾਤਿਆਂ ਨੇ ਗੱਡੀ ਤੇ ਮਾਰੇ ਪੱਥਰ, ਪੁਲਿਸ ਨੇ ਦਰਜ ਕੀਤੀ ਐਫ ਆਈ ਆਰ। ਅਮਰੀਕਾ ਨੇ ਭਾਰਤੀਆਂ ਨੂੰ ਵੀਜ਼ਾ ਦੇਣ ਦੇ ਲਈ ਖੋਲ੍ਹੇ ਢਾਈ ਲੱਖ ਨਵੇਂ ਸਲਾਟ। ਸੈਲਾਨੀਆਂ, ਸਕਿਲਡ ਵਰਕਰਜ਼ ਅਤੇ ਸਟੂਡੈਂਟਸ ਨੂੰ ਹੋਏਗਾ ਫਾਇਦਾ। ਪਿਛਲੇ ਸਾਲ ਯੂਐਸ ਨੇ ਭਾਰਤੀਆਂ ਨੂੰ ਜਾਰੀ ਕੀਤੇ ਸਨ ਰਿਕਾਰਡ ਸਟੱਡੀ ਵੀਜ਼ਾ। ਆਸਟ੍ਰੇਲੀਆ ਨੇ ਭਾਰਤੀਆਂ ਦੇ ਲਈ ਵਧਾਏ ਵਰਕ ਐਂਡ ਹੌਲੀਡੇ ਵੀਜ਼ਾ। ਅੱਜ ਤੋਂ ਸਾਲਾਨਾ ਇੱਕ ਹਜ਼ਾਰ ਤੱਕ ਵਧਾਏ ਗਏ ਵੀਜ਼ਾ। ਅਠਾਰਾਂ ਤੋਂ ਤੀਹ ਸਾਲ ਦੇ ਭਾਰਤੀਆਂ ਨੂੰ ਬਾਰਾਂ ਮਹੀਨੇ ਤੱਕ ਰਹਿਣ, ਕੰਮ ਕਰਨ ਤੇ ਘੁੰਮਣ ਫਿਰਨ ਦੀ ਮਨਜ਼ੂਰੀ। ਤਿਉਹਾਰਾਂ ਤੋਂ ਪਹਿਲਾਂ ਮਹਿੰਗਾਈ ਦਾ ਝਟਕਾ, ਕਮਰਸ਼ੀਅਲ ਐਲਪੀਜੀ ਸਿਲੰਡਰ ਹੋਇਆ ਅੜਤਾਲੀ ਰੁਪਏ ਪੰਜਾਹ ਪੈਸੇ ਮਹਿੰਗਾ, ਹੁਣ ਸਤਾਰਾਂ ਸੌ ਚਾਲੀ ਰੁਪਏ ਹੋਈ ਕੀਮਤ।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਅੰਮ੍ਰਿਤਸਰ ਤੋਂ, ਜਿੱਥੇ ਕਿ ਦਿਨ ਦਿਹਾੜੇ ਲੁੱਟ ਦੀ ਕੋਸ਼ਿਸ਼ ਕਰਨ ਨਕਾਬਪੋਸ਼ ਆਏ, ਪਰ ਉਹਨਾਂ ਨੂੰ ਖਾਲੀ ਹੱਥ ਪਰਤਣਾ ਪਿਆ ਕਿਉਂਕਿ ਇੱਕ ਮਹਿਲਾ ਉਹਨਾਂ ਤਿੰਨਾਂ ਤੇ ਭਾਰੀ ਪੈ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਨੇ ਪੂਰੀ ਹਿੰਮਤ ਦੇ ਨਾਲ ਉਹਨਾਂ ਬਦਮਾਸ਼ਾਂ ਦਾ ਮੁਕਾਬਲਾ ਕੀਤਾ ਔਰ ਉਹਨਾਂ ਨੂੰ ਘਰ ਦੇ ਵਿੱਚ ਵੜਨ ਤੱਕ ਨਹੀਂ ਦਿੱਤਾ। ਤਾਂ ਅੰਮ੍ਰਿਤਸਰ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ ਹੈ। ਹਾਲਾਂਕਿ ਇੱਕ ਇਹ ਤਸਵੀਰਾਂ ਵਾਕਈ ਹੀ ਚਿੰਤਾ ਚ ਪਾਉਣ ਵਾਲੀਆਂ ਨੇ, ਦਿਲ ਦਹਿਲਾ ਦੇਣ ਵਾਲੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਕਾਬਪੋਸ਼ ਘਰ ਦੇ ਵਿੱਚ ਐਂਟਰ ਹੋ ਰਹੇ ਨੇ। ਪਹਿਲੀ ਤਸਵੀਰ ਦੇ ਵਿੱਚ ਵੇਖ ਰਹੇ ਆ ਕਿ ਕਿਵੇਂ ਕੰਧ ਟੱਪ ਕੇ ਤਿੰਨੋਂ ਬਦਮਾਸ਼ ਅੰਦਰ ਆਉਂਦੇ ਨੇ ਔਰ ਅੰਦਰ ਵਾਲੇ ਦਰਵਾਜ਼ੇ ਦੀ ਜਿਹੜੀ ਹੈ ਉਹ ਉੱਥੇ ਭੜਕ ਪੈ ਜਾਂਦੀ ਹੈ ਔਰ ਮਹਿਲਾ ਨੂੰ ਪਹਿਲਾਂ ਹੀ ਨਜ਼ਰ ਆ ਜਾਂਦਾ ਕਿ ਕੰਧ ਟੱਪ ਕੇ ਬਦਮਾਸ਼ ਅੰਦਰ ਆਏ ਨੇ। ਤੇ ਜਿਸ ਤੋਂ ਬਾਅਦ ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮਹਿਲਾ ਨੇ ਇੱਕ ਤਾਂ ਇੰਨਾ ਭਾਰੀ ਜਿਹੜਾ ਸੋਫਾ ਲਗਾਇਆ ਹੈ ਉਹ ਉਸ ਨੂੰ ਅੱਗੇ ਕੀਤਾ ਜਾ ਰਿਹਾ ਦਰਵਾਜ਼ੇ ਦੇ, ਔਰ ਦੂਜਾ ਉਸਨੇ ਪੂਰਾ ਹਿੰਮਤ ਦੇ ਨਾਲ ਜਿਹੜੀ ਕੁੰਡੀ ਹੈ ਉਹ ਲਗਾਈ ਹੈ ਔਰ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਘਰ ਦੇ ਵਿੱਚ ਵੜਨ ਨਹੀਂ ਦਿੱਤਾ। ਤਿੰਨ ਜਣੇ ਸਨ, ਪਰ ਤਿੰਨਾਂ ਤੇ ਭਾਰੀ ਪੈਂਦੀ ਹੋਈ ਮਹਿਲਾ ਨਜ਼ਰ ਆਈ ਹੈ। ਜੁਐਲਰ ਦੀ ਦਾ ਇਹ ਘਰ ਹੈ, ਉਹ ਆਪਣੀ ਸ਼ਾਪ ਤੇ ਉਸ ਵੇਲੇ ਮੌਜੂਦ ਸੀ ਤਾਂ ਰੌਲਾ ਪਾਇਆ ਹੈ ਪੂਰਾ ਮਹਿਲਾ ਨੇ। ਉਸ ਦੀ ਬਹਾਦਰੀ ਜਿਹੜੀ ਹੈ ਉਹ ਵਾਕਈ ਮਿਸਾਲਯੋਗ ਹੈ। ਤਾਂ ਜਿਸ ਤੋਂ ਬਾਅਦ ਇਹ ਬਦਮਾਸ਼ ਫਰਾਰ ਹੋ ਗਏ ਨੇ। ਤਾਂ ਵੇਰਕਾ ਦੇ ਸਟਾਰ ਐਵੀਨਿਊ ਇਲਾਕੇ ਦਾ ਸਾਰਾ ਮਾਮਲਾ ਹੈ। ਜੁਐਲਰ ਜਗਜੀਤ ਘਟਨਾ ਵੇਲੇ ਆਪਣੇ ਘਰ 'ਚ ਮੌਜੂਦ ਨਹੀਂ ਸੀ, ਦੁਕਾਨ ਤੇ ਉਹ ਮੌਜੂਦ ਸੀ ਔਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੂਜੀ ਤਸਵੀਰ ਹੈ ਕਿ ਕਿਵੇਂ ਮਹਿਲਾ ਦੇ ਵੱਲੋਂ ਪਹਿਲਾਂ ਤਾਂ ਬਦਮਾਸ਼ਾਂ ਨੂੰ ਜਿਹੜਾ ਰੋਕਿਆ ਗਿਆ ਹੈ, ਕੁੰਡੀ ਜਿਹੜੀ ਹੈ ਉਸਨੇ ਲਗਾਈ, ਉਸ ਤੋਂ ਬਾਅਦ ਉਸਨੇ ਫਿਰ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜੇਕਰ ਬਦਮਾਸ਼ ਆਉਣਾ ਚਾਹੁੰਦੇ ਹੋਣ ਉਹ ਨਾ ਆ ਸਕਣ, ਤਾਂ ਉਸਨੇ ਫਿਰ ਇਹ ਭਾਰੀ ਸੋਫਾ ਖਿੱਚ ਕੇ ਦਰਵਾਜ਼ੇ ਦੇ ਅੱਗੇ ਕੀਤਾ। ਹਾਲਾਂਕਿ ਵੇਖਿਆ ਜਾ ਰਿਹਾ ਹੈ ਕਿ ਉਸਦਾ ਬੱਚਾ ਵੀ ਨਾਲ ਉਸੇ ਹਾਲ ਦੇ ਵਿੱਚ ਖੜਾ ਹੈ, ਜੋ ਵਾਕਈ ਹੀ ਦਹਿਸ਼ਤ ਦੇ ਵਿੱਚ ਹੋਏਗਾ, ਕਿਉਂਕਿ ਅਜਿਹਾ ਘਟਨਾਕ੍ਰਮ ਕਦੇ ਪਹਿਲਾਂ ਨਹੀਂ ਸੀ ਵੇਖਿਆ ਹੋਏਗਾ। ਤਾਂ ਇਹ ਜਿਹੜੀ ਅਸੀਂ ਤੁਹਾਨੂੰ ਸੱਜੇ ਹੱਥ ਘਰ ਦੇ ਵਿੱਚ ਲੱਗੀ ਹੋਈ ਖਿੜਕੀ ਜਿਹੜੀ ਹੈ ਵੇਖ ਪਾ ਰਹੇ ਹਾਂ, ਇੱਥੋਂ ਮਹਿਲਾ ਨੇ ਦੇਖ ਲਿਆ ਸੀ ਕਿ ਕੋਈ ਬਦਮਾਸ਼ ਉਸਦੇ ਘਰ ਦੇ ਵਿੱਚ ਕੰਧ ਟੱਪ ਕੇ ਆ ਗਏ ਨੇ ਔਰ ਉਸ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਇਹ ਕੋਈ ਆਮ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮੂੰਹ ਢੱਕਿਆ ਹੋਇਆ ਸੀ।
ਅੰਮ੍ਰਿਤਸਰ ਦਾ ਵੇਰਕਾ ਇਲਾਕਾ ਹੈ, ਵੇਰਕੇ ਦੇ ਵਿੱਚ ਸਟਾਰ ਐਵਨਿਊ ਹੈ ਔਰ ਉੱਥੇ ਇਹ ਜਿਹੜੇ ਜਿਊਲਰ ਨੇ ਉਹਨਾਂ ਦਾ ਘਰ ਹੈ ਔਰ ਘਰ ਦੇ ਵਿੱਚ ਮਹਿਲਾ ਤੇ ਜਿਹੜੇ ਬੱਚੇ ਨੇ ਉਹ ਮੌਜੂਦ ਸੀ। ਤਾਂ ਇਹ ਤੁਸੀਂ ਦੇਖੋ ਕਿ ਉਹੀ ਘਰ ਹੈ ਔਰ ਪੂਰਾ ਮੈਂ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਕੰਧ ਤੋਂ ਇਹ ਜਿਹੜੇ ਲੁਟੇਰੇ ਨੇ ਉਹ ਟੱਪਦੇ ਨੇ ਔਰ ਕਿਹੜੇ-ਕਿਹੜੇ ਸੀਸੀਟੀਵੀ ਕੈਮਰੇ ਨੇ ਜਿਨ੍ਹਾਂ ਦੀ ਫੁਟੇਜ ਅਸੀਂ ਲਗਾਤਾਰ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਇਹ ਜਿੱਥੇ ਘਰ ਹੈ, ਘਰ ਦੇ ਬਿਲਕੁਲ ਨਾਲ ਇੱਕ ਖਾਲੀ ਪਲਾਟ ਹੈ ਔਰ ਖਾਲੀ ਪਲਾਟ ਵਾਲੇ ਪਾਸਿਓਂ ਹੀ ਜਿਹੜੇ ਲੁਟੇਰੇ ਨੇ ਉਹ ਇਸ ਘਰ ਦੇ ਵਿੱਚ ਆਉਂਦੇ ਨੇ। ਤੁਸੀਂ ਦੇਖੋ ਕਿ ਸਾਹਮਣੇ ਜਿੱਥੇ ਇੱਕ ਗਮਲਾ ਨਜ਼ਰ ਆ ਰਿਹਾ ਔਰ ਇੱਥੋਂ ਗਮਲੇ ਦੇ ਉੱਤੋਂ ਪੈਰ ਰੱਖ ਕੇ ਇਹ ਜਿਹੜੀ ਦੀਵਾਰ, ਕਿਉਂਕਿ ਕਾਫੀ ਉੱਚੀ ਦੀਵਾਰ ਹੈ, ਦਸ ਤੋਂ ਬਾਰਾਂ ਫੁੱਟ ਇਸ ਦੀ ਉਚਾਈ ਹੋਏਗੀ, ਪਰ ਇਸ ਗਮਲੇ ਦੇ ਉੱਤੇ ਪੈਰ ਰੱਖ ਕੇ ਉਸ ਤੋਂ ਬਾਅਦ ਇੱਥੇ ਵੀ ਆਰਾਮ ਦੇ ਨਾਲ ਪੈਰ ਰੱਖਿਆ ਜਾ ਸਕਦਾ ਔਰ ਇੱਥੋਂ ਉੱਪਰ ਚੜ੍ਹ ਕੇ ਉਹ ਅੰਦਰ ਦਾਖਲ ਹੁੰਦੇ ਨੇ। ਤਾਂ ਇੱਕ ਸੀਸੀਟੀਵੀ ਕੈਮਰਾ ਤੁਸੀਂ ਦੇਖੋ ਕਿ ਜਿੱਥੋਂ ਨਜ਼ਰ ਆ ਰਿਹਾ ਸੀ ਕਿ ਇਸ ਦਰਵਾਜ਼ੇ ਨੂੰ ਉਹਨਾਂ ਵੱਲੋਂ ਜੋ ਹੈ ਉਹ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸ ਦੇ ਦੂਸਰੇ ਪਾਸੇ ਜੋ ਹੈ ਮਹਿਲਾ ਉਹ ਜੋ ਸ਼ੋਰ ਵੀ ਉਸ ਵੱਲੋਂ ਮਚਾਇਆ ਜਾ ਰਿਹਾ ਸੀ ਔਰ ਜ਼ੋਰ ਜਿਹੜਾ ਇਸ ਦਰਵਾਜ਼ੇ ਨੂੰ ਇਸ ਕਰਕੇ ਲਗਾਇਆ ਜਾ ਰਿਹਾ ਸੀ ਕਿ ਇਹ ਦਰਵਾਜ਼ਾ ਖੁੱਲ੍ਹ ਨਾ ਸਕੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦਰਵਾਜ਼ੇ ਤੋਂ ਜਿੱਦਾਂ ਹੀ ਅਸੀਂ ਅੰਦਰ ਦਾਖਲ ਹੁੰਦੇ ਹਾਂ ਤਾਂ ਅੰਦਰ ਲੌਬੀ ਦੇ ਵਿੱਚ ਇਸ ਵੇਲੇ ਬਹੁਤ ਸਾਰੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਜਾਂ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਜਾਣਨ ਦੇ ਲਈ ਪਹੁੰਚ ਰਹੇ ਨੇ। ਤਾਂ ਇਹ
ਮੈਂ ਕੋਠੇ ਤੋਂ ਕੱਪੜੇ ਲਾਹ ਕੇ ਆਈ ਸੀ, ਚੇਅਰ ਤੇ ਬੈਠੀ ਹੋਈ ਸਾਂ ਤੇ ਇਸ ਤਰ੍ਹਾਂ ਹੀ ਵੇਖੇ ਸ਼ੀਸ਼ੇ ਥਾਣੀ ਦੇਖਿਆ ਤੇ ਦੋ ਜਣਿਆਂ ਨੇ ਜੰਪ ਮਾਰੀ ਆ। ਜੰਪ ਮਾਰ ਕੇ ਤੇ ਮੈਂ ਉਸੇ ਵੇਲੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ। ਫੋਨ ਮੈਂ ਆਪਣੇ ਸਿਸਟਰ ਨਾਲ ਗੱਲ ਕਰਨ ਦੀ, ਮੈਂ ਫੋਨ ਉੱਥੇ ਹੀ ਸੁੱਟਤਾ ਸੀ। ਬੱਚੇ ਮੇਰੇ ਸੁੱਤੇ ਹੋਏ ਸੀ ਤੇ ਮੈਂ ਉਸੇ ਵੇਲੇ ਉਹ ਉਹਨਾਂ ਦੇ ਮੂੰਹ ਤੇ ਮਾਰਿਆ ਤਿੰਨਾਂ ਜਾਣਿਆਂ ਦੇ। ਉਹਨਾਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਦੋ ਜਾਣਿਆਂ ਨੇ ਖੁੱਲ੍ਹਿਆ ਨਹੀਂ, ਅੱਧਾ ਬੂਹਾ ਖੁੱਲ੍ਹ ਵੀ ਗਿਆ ਸੀ। ਫਿਰ ਵੀ ਮੈਂ ਆਪਣੇ ਵੱਲੋਂ ਬਹਾਦਰੀ ਨਾਲ ਬੂਹਾ ਬੰਦ ਕੀਤਾ ਤੇ ਤੀਸਰੇ ਜਾਣੇ ਨੇ ਬਾਹਰ ਧਿਆਨ ਦਿੱਤਾ, ਫਿਰ ਉਹਨੇ ਆਣ ਕੇ
ਇੱਕ ਚੀਜ਼ ਅਸੀਂ ਵੀਡੀਓ 'ਚ ਦੇਖ ਰਹੇ ਹਾਂ ਕਿ ਜਦੋਂ ਤੁਸੀਂ ਸ਼ੋਰ ਮਚਾ ਰਹੇ ਹੋ ਉਸ ਵੇਲੇ ਉਹ ਥੋੜੇ ਘਬਰਾਏ ਕਿ ਉਹਨਾਂ ਨੂੰ ਲੱਗਾ ਸ਼ਾਇਦ ਕੋਈ ਹੋਰ ਅੰਦਰ ਕੋਈ ਪੁਰਸ਼ ਜਾਂ
ਹਾਂਜੀ, ਕਿ ਮੈਂ ਆਪਣੇ ਬੱਚਿਆਂ ਨੂੰ ਜ਼ੋਰ-ਜ਼ੋਰ ਦੀ ਕਿਹਾ ਸੀ ਪਾਪਾ ਨੂੰ ਬੁਲਾਓ, ਪਾਪਾ ਨੂੰ ਬੁਲਾਓ। ਉਹਨਾਂ ਨੂੰ ਲੱਗਿਆ ਇਹਨਾਂ ਦੇ ਹਸਬੰਡ ਵੀ ਅੰਦਰ ਆ, ਉਹ ਤਾਂ ਡਰ ਕੇ ਭੱਜ ਗਏ ਸੀ।
ਹੁਣ ਪੁਲਿਸ ਤੁਹਾਡੇ ਘਰ ਪਹੁੰਚੀ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕਹਿੰਦੇ ਆਪਾਂ ਇਨਕੁਆਇਰੀ ਕਰਾਂਗੇ ਵੀ ਸ਼ਾਮਾਂ ਤੱਕ ਤੁਹਾਨੂੰ ਆਪਾਂ ਫੜ ਕੇ ਵਿਖਾਵਾਂਗੇ ਬੰਦਿਆਂ ਨੂੰ।
ਬਿਲਕੁਲ, ਤਾਂ ਪੁਲਿਸ ਲੱਗੀ ਹੋਈ ਹੈ ਉਹਨਾਂ ਦਾ ਕਹਿਣਾ। ਹਾਲਾਂਕਿ ਪੁਲਿਸ ਦੇ ਨਾਲ ਨਾਰਾਜ਼ਗੀ ਪਰਿਵਾਰ ਦੀ ਜ਼ਰੂਰ ਨਜ਼ਰ ਆ ਰਹੀ ਹੈ ਕਿ ਇਸ ਘਟਨਾ ਨੂੰ ਲੈ ਕੇ ਇਹੀ ਚਰਚਾ ਹੋ ਰਹੀ ਹੈ ਕਿ ਜੇਕਰ ਇਹ ਔਰਤ ਸਮਝਦਾਰੀ ਨਾ ਵਰਤਦੀ ਜਾਂ ਉਸ ਵੱਲੋਂ ਸ਼ੋਰ ਨਾ ਮਚਾਇਆ ਜਾਂਦਾ ਤਾਂ ਹਾਲਾਤ ਕੁਝ ਹੋਰ ਬਣ ਸਕਦੇ ਸੀ।
ਤਾਂ ਬਿਲਕੁਲ ਗੱਲਬਾਤ ਕੀਤੀ ਉਸ ਮਹਿਲਾ ਦੇ ਨਾਲ ਜਿਸ ਨੇ ਸਾਰਾ ਕਦਮ ਦੱਸਿਆ ਵੀ ਹੈ ਕਿ ਕਿਵੇਂ ਸਭ ਕੁਝ ਵਾਪਰਿਆ। ਸਿੱਧਾ ਰੁਖ ਕਰਾਂਗੇ ਵੇਰਕਾ ਹੀ ਇਲਾਕੇ ਤੋਂ, ਸਾਡੇ ਨਾਲ ਰਾਜੀਵ ਸ਼ਰਮਾ ਲਾਈਵ ਮੌਜੂਦ ਨੇ। ਰਾਜੀਵ, ਹੁਣ ਤੱਕ ਕੀ ਕੁਝ ਪੁਲਿਸ ਨੇ ਇਸ ਦੇ ਵਿੱਚ ਐਕਸ਼ਨ ਲਿਆ ਹੈ? ਕਿਉਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਕੁਝ ਨਾ ਕੁਝ ਰਿਜ਼ਲਟ ਅਸੀਂ ਕੱਢ ਕੇ ਸ਼ਾਮ ਨੂੰ ਪਰਿਵਾਰ ਸ਼ਾਮ ਤੱਕ ਪਰਿਵਾਰ ਨੂੰ ਦੇਵਾਂਗੇ, ਪਰ ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ ਜਦੋਂ ਦਿਨ ਦਿਹਾੜੇ ਇਸ ਕਿਸਮ ਦੇ ਨਾਲ ਇਹ ਜਿਹੜੇ ਲੁਟੇਰੇ ਨੇ ਘਰ ਦੇ ਵਿੱਚ ਵੜ ਜਾਣ।
ਬਿਲਕੁਲ, ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਪਰਿਵਾਰ ਦਾ ਵੀ ਕਹਿਣਾ ਔਰ ਪੁਲਿਸ ਦੇ ਕੁਝ ਅਧਿਕਾਰੀ ਹਾਲੇ ਵੀ ਮੌਜੂਦ ਨੇ, ਪਰਿਵਾਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਜੋ ਐਸਐਚਓ ਨੇ ਇਸ ਇਲਾਕੇ ਦੇ ਅਮਨਜੋਤ ਕੌਰ, ਉਹਨਾਂ ਵੱਲੋਂ ਵੀ ਜਿਹੜੀ ਪ੍ਰਤੀਕਿਰਿਆ ਦਿੱਤੀ ਗਈ ਹੈ ਕਿ ਅਸੀਂ ਟੀਮਾਂ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਨੇ ਔਰ ਉਹਨਾਂ ਨੂੰ ਜਿਹੜੇ ਲੁਟੇਰੇ ਇੱਥੇ ਪਹੁੰਚੇ ਸੀ ਉਹਨਾਂ ਦੀ ਸ਼ਨਾਖਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਜਿਹੜੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਨੇ ਉਹਨਾਂ ਦੀ ਜਿਹੜੀ ਫੁਟੇਜ ਹੈ ਉਹ ਖੰਗਾਲੀ ਜਾ ਰਹੀ ਹੈ ਤਾਂ ਕਿ ਉਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ। ਤਾਂ ਇਸ ਜਗ੍ਹਾ ਤੇ ਜਿੱਥੇ ਮੈਂ ਮੌਜੂਦ ਹਾਂ, ਇਹ ਤੁਸੀਂ ਦੇਖੋ ਕਿ ਘਰ ਦਾ ਮੇਨ ਗੇਟ ਹੈ ਔਰ ਇਹ ਦੀਵਾਰ ਜਿਹੜੀ ਹੈ ਇਸ ਨੂੰ ਟੱਪ ਕੇ ਤਿੰਨੇ ਲੁਟੇਰੇ ਜਿਹੜੇ ਨੇ ਉਹ ਅੰਦਰ ਦਾਖਲ ਹੁੰਦੇ ਨੇ ਔਰ ਬਿਲਕੁਲ ਸਾਹਮਣੇ ਤੁਸੀਂ ਜਿੱਥੇ ਇਸ ਵੇਲੇ ਇਹ ਜਗ੍ਹਾ ਖਾਲੀ ਹੈ, ਪਰ ਉਸ ਸੀਸੀਟੀਵੀ ਦੇ ਵਿੱਚ ਕੁਝ ਗੱਦੇ ਪਏ ਹੋਏ ਇਸ ਥਾਂ ਦੇ ਉੱਤੇ ਨਜ਼ਰ ਆ ਰਹੇ ਨੇ ਔਰ ਬਿਲਕੁਲ ਸਾਹਮਣੇ ਇਹ ਉਹ ਦਰਵਾਜ਼ਾ ਹੈ ਜਿਸ ਨੂੰ ਕਿ ਉਹਨਾਂ ਵੱਲੋਂ ਤੋੜਨ ਦੀ ਜਾਂ ਧੱਕਾ ਲਾ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਹੂੰ
ਤਾਂ ਇੱਥੇ ਹੀ ਜਿਹੜੇ ਇਸ ਘਰ ਦੇ ਅੰਦਰ ਮੌਜੂਦ ਸੀ ਜਿਹੜੀ ਮਹਿਲਾ, ਜਿਹੜੇ ਇਸ ਘਰ ਦੇ ਮਾਲਕ ਨੇ, ਤਾਂ ਉਹ ਆਪਣੇ ਦੋ ਬੱਚਿਆਂ ਦੇ ਨਾਲ ਘਰ ਦੇ ਵਿੱਚ ਜੋ ਰੋਜ਼ਮਰਾ ਦੇ ਕੰਮ ਹੁੰਦੇ ਨੇ ਘਰ ਦੇ ਵਿੱਚ, ਉਹਨਾਂ ਕੰਮਾਂ ਦੇ ਵਿੱਚ ਰੁੱਝੇ ਹੋਏ ਸੀ। ਤਾਂ ਅਚਾਨਕ ਜਿੱਦਾਂ ਹੀ ਉਹਨਾਂ ਨੇ ਕਿਹਾ ਕਿ ਮੈਂ ਛੱਤ ਤੋਂ ਜਿਹੜੇ ਕੱਪੜੇ ਸੁੱਕਣੇ ਪਾਏ ਹੋਏ ਸੀ ਉਹ ਲੈ ਕੇ ਥੱਲੇ ਆਉਂਦੀ ਹੈ, ਤਾਂ ਇਹ ਵਿੰਡੋ ਜਿਹੜੀ ਨਜ਼ਰ ਆ ਰਹੀ ਹੈ, ਤਾਂ ਇੱਥੋਂ ਤੁਸੀਂ ਦੇਖੋ ਕਿ ਸਾਹਮਣੇ ਉਹ ਦੀਵਾਰ ਹੈ ਜਿਹੜੀ ਦੀਵਾਰ ਤੋਂ ਸੀਸੀਟੀਵੀ ਦੇ ਵਿੱਚ ਵੀ ਨਜ਼ਰ ਆ ਰਿਹਾ। ਤਾਂ ਉਸ ਦੀਵਾਰ ਨੂੰ ਟੱਪ ਕੇ ਜਦੋਂ ਛਾਲ ਮਾਰੀ ਜਾਂਦੀ ਉਹਨਾਂ ਵੱਲੋਂ, ਤਾਂ ਮਹਿਲਾ ਤੁਰੰਤ ਜੋ ਹੈ ਇਹ ਜਿਹੜਾ ਦਰਵਾਜ਼ਾ ਇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਤਿੰਨੇ ਲੁਟੇਰੇ ਜਿਹੜੇ ਨੇ ਸੀਸੀਟੀਵੀ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਕਿ ਉਹਨਾਂ ਵੱਲੋਂ ਦਰਵਾਜ਼ੇ ਨੂੰ ਅੰਦਰ ਧੱਕਿਆ ਜਾਂਦਾ ਹੈ।
ਹੂੰ
ਪਰ ਜਦੋਂ ਮਹਿਲਾ ਵੱਲੋਂ ਸ਼ੋਰ ਮਚਾਇਆ ਜਾਂਦਾ ਹੈ ਤਾਂ ਉਦੋਂ ਉਹ ਥੋੜਾ ਘਬਰਾ ਜਾਂਦੇ ਨੇ ਕਿ ਸ਼ਾਇਦ ਅੰਦਰ ਕੋਈ ਮੇਲ ਜਾਂ ਕੋਈ ਜਿਹੜਾ ਪੁਰਸ਼ ਹੈ ਉਹ ਸ਼ਾਇਦ ਅੰਦਰ ਮੌਜੂਦ ਹੋਵੇ। ਤਾਂ ਜੇਕਰ ਉਹ ਵੀ ਬਾਹਰ ਆਉਂਦੇ ਨੇ ਤਾਂ ਉਹਨਾਂ ਨੂੰ ਉਸ ਚੀਜ਼ ਦਾ ਡਰ ਲੱਗਿਆ, ਜਿਸ ਤੋਂ ਬਾਅਦ ਉਹ ਇੱਥੋਂ ਭੱਜਣ ਦਾ ਫੈਸਲਾ ਕਰਦੇ ਨੇ ਔਰ ਸਾਹਮਣੇ ਜਿਹੜਾ ਗੇਟ ਹੈ ਇਸ ਨੂੰ ਖੋਲ ਕੇ ਉਹ ਜਿਹੜੇ ਤਿੰਨੇ ਲੁਟੇਰੇ ਨੇ, ਹਾਲਾਂਕਿ ਉਹਨਾਂ ਦੀ ਕੀ ਮਨਸ਼ਾ ਸੀ ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਸਪਸ਼ਟ ਹੋਏਗਾ ਕਿ ਆਖਿਰਕਾਰ ਉਹ ਕਿਸ ਮਨਸ਼ਾ ਨਾਲ ਇੱਥੇ ਪਹੁੰਚੇ ਸੀ, ਕੀ ਉਹਨਾਂ ਵੱਲੋਂ ਕਿਸੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਕਿਸੇ ਤੋਂ ਕੋਈ ਜਾਨੀ ਨੁਕਸਾਨ ਕਰਨ ਦੀ ਮਨਸ਼ਾ ਦੇ ਨਾਲ ਆਏ ਸੀ।
ਹੂੰ
ਕਿਉਂਕਿ ਜਦੋਂ ਕੋਈ ਵੀ ਇਸ ਤਰੀਕੇ ਦੇ ਨਾਲ ਕਿਸੇ ਘਰ ਦੇ ਵਿੱਚ ਦਾਖਲ ਹੁੰਦਾ ਤਾਂ ਉਹਨਾਂ ਦੇ ਕੋਲ ਲਾਜ਼ਮੀ ਤੌਰ ਤੇ ਕੋਈ ਨਾ ਕੋਈ ਤੇਜ਼ਧਾਰ ਹਥਿਆਰ ਜਾਂ ਕੋਈ ਵੈਪਨ ਜ਼ਰੂਰ ਹੁੰਦਾ।
ਹੂੰ ਬਿਲਕੁਲ ਹਥਿਆਰ ਵੀ ਹੁੰਦੇ ਨੇ। ਰਾਜੀਵ, ਅਸੀਂ ਇਹ ਵੀ ਜਾਣਨਾ ਚਾਹਾਂਗੇ, ਇਹ ਪੌਸ਼ ਇਲਾਕਾ ਹੈ ਔਰ ਬਹੁਤ ਆਸਾਨੀ ਦੇ ਨਾਲ ਕੀ ਇੱਥੇ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਬਹੁਤ ਘਟਨਾਵਾਂ ਹੋ ਚੁੱਕੀਆਂ ਨੇ?
ਤਾਂ ਜੇਕਰ ਇਹ ਮਹਿਲਾ ਬਹਾਦਰੀ ਨਾ ਦਿਖਾਉਂਦੀ ਤਾਂ ਕੋਈ ਵੱਡਾ ਨੁਕਸਾਨ ਵੀ।
ਕਿਉਂਕਿ ਅਸੀਂ ਵੱਖੋ-ਵੱਖ ਘਟਨਾਵਾਂ ਦੇਖਦੇ ਹਾਂ ਵਾਪਰਦੀਆਂ ਨੇ ਘਰਾਂ ਦੇ ਵਿੱਚ। ਏਰੀਆ ਕਿਸ ਤਰੀਕੇ ਦਾ ਹੈ, ਕਿੰਨੀ ਕੁ ਦੂਰ ਇੱਥੋਂ ਥਾਣਾ ਹੈ, ਹੋਰ ਕੀ ਚੀਜ਼ਾਂ ਨੇ?
ਆ ਦੇਖੋ, ਜੇਕਰ ਥਾਣੇ ਦੀ ਗੱਲ ਕਰੀਏ ਤਾਂ ਇਸ ਘਰ ਤੋਂ ਥਾਣੇ ਦੀ ਦੂਰੀ ਮਹਿਜ਼ ਇੱਕ ਕਿਲੋਮੀਟਰ ਦੇ ਕਰੀਬ ਹੋਏਗੀ, ਪਰ ਦੂਸਰੇ ਪਾਸੇ ਕਿਉਂਕਿ ਇਹ ਸ਼ਹਿਰ ਤੋਂ ਥੋੜਾ ਜਿਹਾ ਬਾਹਰੀ ਇਲਾਕਾ ਹੈ, ਤਾਂ ਵੇਰਕਾ ਜਿਹੜਾ ਹਾਲਾਂਕਿ ਅੰਮ੍ਰਿਤਸਰ ਦੀ ਜਿਹੜੀ ਪੂਰਬੀ ਵਿਧਾਨ ਸਭਾ ਹਲਕਾ ਉਸ ਦੇ ਅਧੀਨ ਇਹ ਇਲਾਕਾ ਆਉਂਦਾ, ਪਰ ਹਾਲੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ, ਘਰ ਹਾਲੇ ਇੱਥੇ ਬਣ ਰਹੇ ਨੇ।
ਹੂੰ ਹੂੰ
ਪਰ ਜਿੱਥੋਂ ਤੱਕ ਇਸ ਥਾਣੇ ਦੀ ਗੱਲ ਜੇਕਰ ਅਸੀਂ ਕਰਦੇ ਹਾਂ ਤਾਂ ਇਸ ਥਾਣੇ ਦੇ ਜਿਹੜੇ ਐਸਐਚਓ ਨੇ ਅਮਨਜੋਤ ਕੌਰ, ਉਹਨਾਂ ਦੇ ਉੱਤੇ ਵੀ ਕੁਝ ਮਹੀਨੇ ਪਹਿਲਾਂ ਹਮਲਾ ਹੋਇਆ ਸੀ। ਉਹ ਜਿਹੜੀਆਂ ਤਸਵੀਰਾਂ ਜਾਂ ਉਹ ਜਿਹੜੀ ਖਬਰ ਵੀ ਅਸੀਂ ਨਸ਼ਰ ਕੀਤੀ ਸੀ, ਉਸ ਤੋਂ ਬਾਅਦ ਐਸਐਚਓ ਅਮਨਜੋਤ ਕੌਰ ਨੂੰ ਉਹਨਾਂ ਦੀ ਬਹਾਦਰੀ ਦੇ ਕਰਕੇ ਸਨਮਾਨਿਤ ਵੀ ਕੀਤਾ। ਮੰਤਰੀ ਕੁਲਦੀਪ ਧਾਲੀਵਾਲ ਉਹਨਾਂ ਨੂੰ ਮਿਲਦੇ ਨੇ, ਹੋਰ ਜਿਹੜੇ ਕਈ ਸਿਆਸਤਦਾਨ ਨੇ ਅਮਨਜੋਤ ਕੌਰ ਨੂੰ ਮਿਲਦੇ ਨੇ ਔਰ ਬਹਾਦਰੀ ਦਾ ਜਿਹੜਾ ਗੁਣਗਾਨ ਕੀਤਾ ਜਾਂਦਾ, ਪਰ ਇਸ ਮਹਿਲਾ ਦੀ ਬਹਾਦਰੀ ਉਸ ਐਸਐਚਓ ਨਾਲੋਂ ਵੀ ਕਿਤੇ ਵੱਧ ਹੈ, ਕਿਉਂਕਿ ਐਸਐਚਓ ਤੇ ਜਦੋਂ ਹਮਲਾ ਹੁੰਦਾ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਗਨਮੈਨ ਮੌਜੂਦ ਸੀ, ਉਹਨਾਂ ਦੇ ਕੋਲ ਵੈਪਨ ਵੀ ਹੁੰਦੇ ਆ, ਪਰ ਇਹ ਮਹਿਲਾ ਜਿਸ ਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਮੌਜੂਦ ਨਹੀਂ ਸੀ ਔਰ ਉਸਨੇ ਨਿਡਰ ਹੋ ਕੇ ਇਹਨਾਂ ਤਿੰਨਾਂ ਜਿਹੜੇ ਲੁਟੇਰਿਆਂ ਦਾ ਮੁਕਾਬਲਾ ਕੀਤਾ।
ਹੂੰ
ਤਾਂ ਇਸ ਮਹਿਲਾ ਦੀ ਹਰ ਪਾਸੇ ਤਾਰੀਫ ਵੀ ਹੋ ਰਹੀ ਹੈ ਔਰ ਤਾਰੀਫ ਬਣਦੀ ਵੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਕੋਈ ਕਿਸੇ ਮਨਸ਼ਾ ਦੇ ਨਾਲ ਕਿਸੇ ਘਰ 'ਚ ਦਾਖਲ ਹੁੰਦਾ ਹੈ ਤਾਂ ਲਾਜ਼ਮੀ ਤੌਰ ਤੇ ਉਹਨਾਂ ਵੱਲੋਂ ਕਿਸੇ ਦੀ ਜਾਨ ਲੈਣ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਂਦਾ।
ਹੂੰ
ਹਾਲਾਂਕਿ ਮਹਿਲਾ ਜੇਕਰ ਇਸ ਦਰਵਾਜ਼ੇ ਨੂੰ ਬੰਦ ਕਰਨ ਦੇ ਵਿੱਚ ਕਾਮਯਾਬ ਨਾ ਹੁੰਦੀ ਤਾਂ ਹੋ ਸਕਦਾ ਉਹ ਪਰਿਵਾਰ ਦਾ ਕੋਈ ਨੁਕਸਾਨ ਕਰ ਸਕਦੇ ਸੀ, ਕਿਉਂਕਿ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਇੱਕ ਦੀ ਦਸ ਸਾਲ ਹੈ ਔਰ ਇੱਕ ਦੀ ਛੇ ਸਾਲ ਉਮਰ ਹੈ, ਤਾਂ ਉਹਨਾਂ ਬੱਚਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ।
ਹੂੰ
ਔਰ ਜੇਕਰ ਉਹ ਇਸ ਦਰਵਾਜ਼ੇ ਨੂੰ ਖੋਲ ਕੇ, ਕਿਉਂਕਿ ਅਸੀਂ ਅਕਸਰ ਖਬਰਾਂ ਦੇਖਦੇ ਹਾਂ ਕਿ ਦਿਨ ਦਿਹਾੜੇ ਪਰਿਵਾਰਾਂ ਨੂੰ ਬੰਦਕ ਬਣਾਇਆ ਜਾਂਦਾ ਹੈ, ਗਨ ਪੁਆਇੰਟ ਦੇ ਉੱਤੇ ਵਧੀਆ ਵੱਡੀਆਂ ਜਿਹੜੀਆਂ ਲੁੱਟਾਂ ਦੀਆਂ ਵਾਰਦਾਤਾਂ ਹੋ ਚੁੱਕੀਆਂ ਨੇ।
ਹੂੰ
ਅੰਮ੍ਰਿਤਸਰ ਦੇ ਇੱਕ ਪੌਸ਼ ਇਲਾਕੇ ਦੇ ਵਿੱਚ ਸਵੇਰ ਦੇ ਵੇਲੇ ਇੱਕ ਮਹਿਲਾ ਜਦੋਂ ਸੈਰ ਕਰਨ ਦੇ ਲਈ ਨਿਕਲਦੀ ਹੈ ਤਾਂ ਉਸ ਵੇਲੇ ਲੁਟੇਰੇ ਘਰ ਦੇ ਅੰਦਰ ਦਾਖਲ ਹੋ ਕੇ ਲੱਖਾਂ ਦੀ ਲੁੱਟ ਨੂੰ ਜਿਹੜਾ ਅੰਜਾਮ ਉਹਨਾਂ ਵੱਲੋਂ ਦਿੱਤਾ ਗਿਆ ਸੀ।
ਜੀ
ਹਾਲਾਂਕਿ ਬਾਅਦ ਦੇ ਵਿੱਚ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਕਾਬੂ ਤਾਂ ਜ਼ਰੂਰ ਕਰ ਲੈਂਦੀ ਹੈ, ਪਰ ਇਸ ਮਾਮਲੇ ਦੇ ਵਿੱਚ ਜੇਕਰ ਮਹਿਲਾ ਦੀ ਸੂਝ-ਬੂਝ ਜਾਂ ਬਹਾਦਰੀ ਕੰਮ ਨਾ ਆਉਂਦੀ, ਕਿਉਂਕਿ ਜਿਹੜੀ ਸਭ ਤੋਂ ਇਸ ਸੀਸੀਟੀਵੀ ਜਾਂ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ ਲੱਗਿਆ ਕਿ ਤਿੰਨ ਲੋਕ ਜਿਹੜੇ ਨੇ ਘਰ ਦੇ ਅੰਦਰ ਦਾਖਲ ਹੋਣ ਲੱਗੇ ਨੇ ਤਾਂ ਉਸ ਵੱਲੋਂ ਸਭ ਤੋਂ ਪਹਿਲਾਂ ਤਾਂ ਦਰਵਾਜ਼ੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਨਾਲ ਜਿਹੜੀ ਸਭ ਤੋਂ ਵੱਡੀ ਸਮਝਦਾਰੀ ਵਰਤੀ ਗਈ ਤਾਂ ਮਹਿਲਾ ਨੇ ਜ਼ੋਰ-ਜ਼ੋਰ ਦੇ ਨਾਲ ਜਦੋਂ ਸ਼ੋਰ ਮਚਾਇਆ ਤਾਂ ਬੱਚਿਆਂ ਨੂੰ ਇਹ ਗੱਲ ਕਹੀ ਕਿ ਆਪਣੇ ਪਾਪਾ ਨੂੰ ਬੁਲਾਓ, ਤਾਂ ਉਸ ਤੋਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਘਰ ਦੇ ਅੰਦਰ ਜੋ ਉਹਨਾਂ ਦੇ ਪਤੀ ਨੇ ਉਹ ਵੀ ਮੌਜੂਦ ਨੇ, ਤਾਂ ਇਸੇ ਕਿ ਹੀ ਉਹ ਕੁਝ ਹੀ ਦੇਰ ਬਾਅਦ ਇੱਥੋਂ ਵਾਪਸ ਚਲੇ ਜਾਂਦੇ ਨੇ।
ਜੀ ਜੀ ਹੂੰ ਹੂੰ
ਤਾਂ ਇਹ ਇੱਕ ਖੁਸ਼ਕਿਸਮਤੀ ਵਾਲੀ ਗੱਲ ਹੈ। ਪਰਿਵਾਰ ਇਸ ਚੀਜ਼ ਨੂੰ ਲੈ ਕੇ ਜਿੱਥੇ ਇਸ ਮਹਿਲਾ ਦੀ ਤਾਰੀਫ ਹੋ ਰਹੀ ਹੈ, ਨਾਲ ਦੀ ਨਾਲ ਪਰਮਾਤਮਾ ਦਾ ਸ਼ੁਕਰਾਨਾ ਵੀ ਕੀਤਾ ਜਾ ਰਿਹਾ ਕਿ ਜੇਕਰ ਇਸ ਔਰਤ ਵੱਲੋਂ ਸਮਝਦਾਰੀ ਨਾ ਵਰਤੀ ਜਾਂਦੀ, ਜੇਕਰ ਸ਼ੋਰ ਨਾ ਮਚਾਇਆ ਜਾਂਦਾ ਤਾਂ ਕੋਈ ਵੱਡੀ ਘਟਨਾ ਜਿਹੜੀ ਆ ਉਹ ਘਟ ਸਕਦੀ ਸੀ।
ਹੂੰ
ਔਰ ਦੂਸਰੇ ਪਾਸੇ ਜਿਹੜੇ ਜਗਜੀਤ ਸਿੰਘ ਨੇ, ਜਿਹੜੇ ਇਸ ਘਰ ਦੇ ਮਾਲਕ ਨੇ ਔਰ ਉਸ ਮਹਿਲਾ ਦੇ ਪਤੀ ਨੇ, ਤਾਂ ਉਹਨਾਂ ਦਾ ਕਹਿਣਾ ਕਿ ਉਹ ਆਪਣੀ ਦੁਕਾਨ ਤੇ ਮੌਜੂਦ ਸੀ ਔਰ ਆਸ-ਪਾਸ ਦੇ ਲੋਕਾਂ ਵੱਲੋਂ ਉਹਨਾਂ ਨੂੰ ਫੋਨ ਜਾਂਦਾ ਕਿ ਤੁਹਾਡੇ ਘਰ ਤੋਂ ਜੋ ਹੈ ਸ਼ੋਰ ਦੀਆਂ ਆਵਾਜ਼ਾਂ ਆ ਰਹੀਆਂ ਨੇ, ਚੀਕ ਚਿਹਾੜੇ ਦੀਆਂ ਆਵਾਜ਼ਾਂ ਆ ਰਹੀਆਂ ਨੇ, ਤੇ ਜਦੋਂ ਉਹ ਘਰ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਇਹ ਪਤਾ ਲੱਗਦਾ, ਬਾਅਦ ਦੇ ਵਿੱਚ ਸੀਸੀਟੀਵੀ ਕੈਮਰੇ ਜਦੋਂ ਖੰਗਾਲੇ ਜਾਂਦੇ ਨੇ ਤਾਂ ਉਸ ਨੂੰ ਦੇਖ ਕੇ ਹਰ ਕਿਸੇ ਦੇ ਜਿਹੜੇ ਰੌਂਗਟੇ ਨੇ ਉਹ ਜ਼ਰੂਰ ਖੜੇ ਹੋ ਰਹੇ ਔਰ ਮਹਿਲਾ ਦੀ ਤਾਰੀਫ ਹਰ ਪਾਸੇ ਜ਼ਰੂਰ ਕੀਤੀ ਜਾ ਰਹੀ।
ਠੀਕ ਹੈ ਜੀ। ਹੂੰ ਜੀ ਹੂੰ
ਹੁਣ ਪੁਲਿਸ ਦੀ ਕਾਰਵਾਈ ਦਾ ਇੰਤਜ਼ਾਰ ਹੋ ਰਿਹਾ ਹੈ ਕਿ ਕਦੋਂ ਤੱਕ ਉਹਨਾਂ ਲੁਟੇਰਿਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਜੀ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਰਾਜੀਵ ਤਮਾਮ ਜਾਣਕਾਰੀ ਲਈ, ਤਮਾਮ ਤਸਵੀਰਾਂ ਦਿਖਾਉਣ ਦੇ ਲਈ। ਤਾਂ ਵਾਕਈ ਹੀ ਬਹਾਦਰੀ ਦੇ ਨਾਲ ਮਹਿਲਾ ਦੇ ਵੱਲੋਂ ਸਾਹਮਣਾ ਕੀਤਾ ਗਿਆ ਹੈ ਔਰ ਅਜਿਹੇ ਮਾਮਲੇ ਦੇ ਵਿੱਚ ਸਾਰੇ ਚ ਪੁਲਿਸ ਕੀ ਕਹਿ ਰਹੀ ਹੈ, ਉਹ ਬਿਆਨ ਤੁਹਾਨੂੰ ਸੁਣਵਾਉਂਦੇ ਹਾਂ।
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ, ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ। ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ, ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ। ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ, ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਅੱਗੇ ਵਧਦੇ ਹਾਂ ਤਾਂ ਥੋੜੀ ਦੇਰ ਦੇ ਵਿੱਚ ਕੌਮੀ ਇਨਸਾਫ ਮੋਰਚੇ ਦਾ ਰੋਸ ਮਾਰਚ ਹੋਏਗਾ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਤੱਕ ਰੋਸ ਮਾਰਚ ਕੀਤਾ ਜਾਣਾ ਹੈ। ਤਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਦੱਸਦੇ ਕਿ ਲਗਾਤਾਰ ਪ੍ਰਦਰਸ਼ਨ ਚੱਲ ਰਹੇ ਨੇ। ਤਾਂ ਜਨਵਰੀ ਦੋ ਹਜ਼ਾਰ ਤੇਈ ਤੋਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲਗਾਤਾਰ ਮੋਰਚਾ ਜਿਹੜਾ ਹੈ ਉਹ ਚੱਲ ਰਿਹਾ ਹੈ ਔਰ ਇਸ ਨੂੰ ਕਾਫੀ ਸਮਾਂ ਹੋ ਚੁੱਕਿਆ। ਤਾਂ ਜਿਸ ਦੇ ਚੱਲਦੇ ਅੱਜ ਇਨਸਾਫ ਮੋਰਚੇ ਦਾ ਜਿਹੜਾ ਦੱਸਦੀ ਹੈ ਕਿ ਇਹ ਰੋਸ ਹੋਏਗਾ, ਤਾਂ ਥੋੜੀ ਦੇਰ ਦੇ ਵਿੱਚ ਕੌਮੀ ਇਨਸਾਫ ਮੋਰਚੇ ਦਾ ਰੋਸ ਮਾਰਚ ਹੋਣਾ ਹੈ। ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਤੱਕ ਰੋਸ ਮਾਰਚ ਹੋਏਗਾ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਔਰ ਹੋਰ ਕਈ ਮਸਲੇ ਜਿਸ ਨੂੰ ਲੈ ਕੇ ਲਗਾਤਾਰ ਜਨਵਰੀ ਦੋ ਹਜ਼ਾਰ ਤੇਈ ਤੋਂ ਚੰਡੀਗੜ੍ਹ ਮੋਹਾਲੀ ਬਾਰਡਰ ਹੈ ਜਿੱਥੇ ਕਿ ਬੈਠੇ ਹੋਏ ਨੇ ਵੱਖ-ਵੱਖ ਜਿਹੜੇ ਮੋਰਚੇ ਦੇ ਵਿੱਚ ਸ਼ਾਮਲ ਲੋਕ ਨੇ, ਤਾਂ ਉਹਨਾਂ ਦੇ ਵੱਲੋਂ ਬਕਾਇਦਾ ਉੱਥੇ ਧਰਨਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਤਾਂ ਇਨਸਾਫ ਮੋਰਚਾ ਹੈ ਜਿਨ੍ਹਾਂ ਦੇ ਵੱਲੋਂ ਅੱਜ ਰੋਸ ਮਾਰਚ ਕੀਤਾ ਜਾਣਾ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਚੰਡੀਗੜ੍ਹ ਤੱਕ ਇਹ ਰੋਸ ਮਾਰਚ ਹੋਏਗਾ ਔਰ ਥੋੜੀ ਦੇਰ ਦੇ ਵਿੱਚ ਇਸ ਦੀ ਸ਼ੁਰੂਆਤ ਹੋਏਗੀ। ਹਾਲਾਂਕਿ ਇਸ ਨੂੰ ਲੈ ਕੇ ਕਿਸ ਤਰੀਕੇ ਦੇ ਬੰਦੋਬਸਤ ਜਿਹੜੇ ਨੇ ਉਹ ਪ੍ਰਸ਼ਾਸਨ ਨੇ ਕੀਤੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। ਕਿਸ ਤਰੀਕੇ ਦੇ ਨਾਲ ਤਿਆਰੀ ਜਿਹੜੀ ਹੈ ਪ੍ਰਸ਼ਾਸਨ ਦੀ ਹੈ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਇਨਸਾਫ ਮੋਰਚੇ ਦੇ ਵਿੱਚ ਹੁੰਦੇ ਨੇ, ਰੋਸ ਮਾਰਚ ਦੇ ਵਿੱਚ ਹੁੰਦੇ ਨੇ, ਇਹ ਵੀ ਦੇਖਣਾ ਹੋਏਗਾ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਜਨਵਰੀ ਦੇ ਦੋ ਹਜ਼ਾਰ ਤੇਈ ਤੋਂ ਇਹ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਜਿਹੜਾ ਮੋਰਚਾ ਹੈ ਉਹ ਚੱਲ ਰਿਹਾ ਹੈ, ਯਾਨੀ ਕਿ ਕਰੀਬ ਕਰੀਬ ਪੂਰਾ ਡੇਢ ਸਾਲ ਹੋ ਚੁੱਕਿਆ ਹੈ। ਔਰ ਇਸ ਦੇ ਦੌਰਾਨ ਮੋਰਚੇ ਨੂੰ ਦੱਸਦੀ ਕਿ ਕੋਰਟ ਦੇ ਵਿੱਚ ਵੀ ਮਾਮਲਾ ਜਿਹੜਾ ਹੈ ਉਹ ਚੱਲ ਰਿਹਾ, ਸੁਣਵਾਈਆਂ ਹੁੰਦੀਆਂ ਨੇ ਔਰ ਖਾਸ ਤੌਰ ਤੇ ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਦੇਖਣਾ ਹੋਏਗਾ ਕਿਸ ਤਰੀਕੇ ਦੇ ਇੰਤਜ਼ਾਮਾਤ ਨੇ।
ਉਧਰ ਪੰਜਾਬ ਚੋਣ ਕਮਿਸ਼ਨ ਨੂੰ ਮਿਲੇਗਾ ਆਮ ਆਦਮੀ ਪਾਰਟੀ ਦਾ ਵਫਦ। ਸਾਢੇ ਬਾਰਾਂ ਵਜੇ ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ ਦੱਸੇ ਕਿ ਇਹ ਵਫਦ ਵੱਲੋਂ ਮੁਲਾਕਾਤ ਕੀਤੀ ਜਾਏਗੀ। ਪੰਚਾਇਤੀ ਚੋਣਾਂ ਨੂੰ ਲੈ ਕੇ ਸ਼ਿਕਾਇਤ ਕਰੇਗਾ, ਵਿਰੋਧੀ ਪਾਰਟੀਆਂ ਦੀ ਸ਼ਿਕਾਇਤ ਕੀਤੀ ਜਾਏਗੀ ਆਮ ਆਦਮੀ ਪਾਰਟੀ ਦੇ ਵੱਲੋਂ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਭਾਜਪਾ ਤੇ ਕਾਂਗਰਸ ਦੋਵੇਂ ਪਾਰਟੀਆਂ ਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਉਹ ਕੀਤੀ ਜਾ ਚੁੱਕੀ ਹੈ ਔਰ ਧਾਂਦਲੀਆਂ ਦੇ ਇਲਜ਼ਾਮ ਲਗਾਏ ਗਏ। ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਕਿਹਾ ਕਿ ਧਾਂਦਲੀਆਂ ਹੋ ਰਹੀਆਂ ਨੇ ਵੱਖੋ-ਵੱਖ ਪੱਧਰ ਤੇ, ਤਾਂ ਜਿਸ ਨੂੰ ਲੈ ਕੇ ਅੱਜ ਖੁਦ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਸਾਢੇ ਬਾਰਾਂ ਵਜੇ ਦਾ ਸਮਾਂ ਰੱਖਿਆ ਗਿਆ ਹੈ। ਖਜ਼ਾਨਾ ਮੰਤਰੀ, ਕੈਬਨਿਟ ਮੰਤਰੀ ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ ਇਹ ਵਫਦ ਮਿਲੇਗਾ। ਤਾਂ ਮੁੜ ਜੇਲ੍ਹ ਤੋਂ ਬਾਹਰ ਆਵੇਗਾ ਰਾਮ ਰਹੀਮ। ਰਾਮ ਰਹੀਮ ਨੂੰ ਪੈਰੋਲ ਨੂੰ ਚੋਣ ਕਮਿਸ਼ਨ ਦੀ ਮਨਜ਼ੂਰੀ ਮਿਲ ਗਈ ਹੈ। ਚੋਣ ਕਮਿਸ਼ਨ ਨੇ ਸ਼ਰਤਾਂ ਦੇ ਨਾਲ ਪੈਰੋਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤਾਂ ਸਿਆਸੀ ਗਤੀਵਿਧੀਆਂ ਤੋਂ ਦੂਰ ਰਹਿਣ ਨੂੰ ਲੈ ਕੇ ਸ਼ਰਤ ਰੱਖੀ ਗਈ ਹੈ। ਹਰਿਆਣਾ ਤੋਂ ਬਾਹਰ ਰਹਿਣਾ ਹੋਏਗਾ, ਇਹ ਵੀ ਸ਼ਰਤ ਰੱਖੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇਹ ਸ਼ਰਤ ਲਾਗੂ ਹੁੰਦੀ ਰਹੀ ਹੈ। ਸੋਸ਼ਲ ਮੀਡੀਆ ਗਤੀਵਿਧੀਆਂ ਤੋਂ ਵੀ ਦੂਰ ਰਹਿਣਾ ਹੋਏਗਾ। ਹਰਿਆਣਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਇਸ ਦੇ ਬਾਬਤ ਮਨਜ਼ੂਰੀ ਮੰਗੀ ਸੀ। ਹਾਲਾਂਕਿ ਚੋਣ ਕਮਿਸ਼ਨ ਨੇ ਪੁੱਛਿਆ ਸੀ ਕਿ ਅਜਿਹੀ ਕਿਹੜੀ ਐਮਰਜੈਂਸੀ ਹੈ, ਕੀ ਐਮਰਜੈਂਸੀ ਹੈ ਕੋਈ, ਕਿ ਪੈਰੋਲ ਦਿੱਤੀ ਜਾਣੀ ਚਾਹੀਦੀ ਹੈ। ਤਾਂ ਰਾਮ ਰਹੀਮ ਨੇ ਵੀਹ ਦਿਨ ਦੀ ਪੈਰੋਲ ਮੰਗੀ ਸੀ। ਸਤੰਬਰ ਮਹੀਨੇ ਦੇ ਵਿੱਚ ਹਾਲ ਹੀ ਦੇ ਵਿੱਚ ਹੀ ਪੈਰੋਲ ਤੋਂ ਗਿਆ ਸੀ ਬਾਅਦ ਜੇਲ੍ਹ ਦੇ ਵਿੱਚ ਰਾਮ ਰਹੀਮ, ਜਿਸ ਤੋਂ ਬਾਅਦ ਹੁਣ ਫਿਰ ਤੋਂ ਪੈਰੋਲ ਮਿਲ ਗਈ ਹੈ।
ਗੁਰਮੀਤ ਰਾਮ ਰਹੀਮ ਜਿਹੜਾ ਕਿ ਸਿੱਖਾਂ ਦੀਆਂ ਭਾਵਨਾਵਾਂ ਤੇ ਵੱਡੀ ਠੇਸ ਪਹੁੰਚਾਉਂਦਾ ਤੇ ਉਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਗਰਮੀਆਂ ਸਿੱਖਾਂ ਨੂੰ ਧਾਰਮਿਕ ਤੌਰ ਤੇ ਵੱਡੀਆਂ ਚੁਣੌਤੀਆਂ ਦਿੰਦੀਆਂ ਰਹੀਆਂ, ਤੇ ਉਹਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਅਦਾਲਤ ਦੇ ਅੰਦਰ ਲੜਾਈ ਲੜੀ ਗਈ, ਉਸ ਨੂੰ ਬਾਰ-ਬਾਰ ਪਰੋਲ ਮਿਲਦੀ ਹੈ। ਦੂਸਰੇ ਪਾਸੇ ਸਿੱਖ ਬੰਦੀ ਜਿਹੜੇ ਆ ਉਹਨਾਂ ਨੂੰ ਪਰੋਲ ਨਹੀਂ ਮਿਲਦੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਛੁੱਟੀ ਦੀ ਸਹੂਲਤ ਨਹੀਂ ਹੈ। ਬਹੁਤ ਵੱਡੀ ਤੁਲਨਾ ਵਾ ਸੰਗਤ ਦੇ ਅੰਦਰ ਤੇ ਕਾਨੂੰਨ ਦੇ ਰੱਖ ਵਾਲਿਆਂ ਦੇ ਮਨ ਦੇ ਵਿੱਚ ਇਸ ਗੱਲ ਲਈ ਵੱਡਾ ਰੋਸ ਹੈ। ਤੇ ਅੱਜ ਫੇਰ ਗਿਆਰ੍ਹਵੀਂ ਵਾਰ ਜਿਹੜੇ ਸੌਦਾ ਸਾਧ ਨੂੰ ਜਿਹੜੀ ਹੈ ਪਰੋ ਪਰੋਲ ਦਿੱਤੀ ਜਾ ਰਹੀ ਹੈ ਤੇ ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਵੀ ਹਰੀ ਝੰਡੀ ਦੇ ਦਿੱਤੀ ਹੈ। ਇਸ ਗੱਲ ਦਾ ਬੜਾ ਵੱਡਾ ਅਫਸੋਸ ਹੈ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਕਿ ਜਿਹੜੀ ਇਹ ਚੋਣਾਂ ਨੂੰ ਜਿਹੜੇ ਪਾਰਦਰਸ਼ੀ ਢੰਗ ਨਾਲ ਕਰਨ ਦਾ ਜਿਹਦੀ ਜ਼ਿੰਮੇਵਾਰੀ ਹੁੰਦੀ ਆ, ਸਰਕਾਰ ਤਾਂ ਭਾਜਪਾ ਦੀ ਸਰਕਾਰ ਤਾਂ ਇਸ ਗੱਲ ਦੇ ਵਿੱਚ ਸ਼ਾਮਲ ਹੈ ਹੀ ਸੀ, ਕਿਉਂਕਿ ਜਿੰਨੀ ਵਾਰ ਵੀ ਉਹ ਰਿਹਾ ਹੋਇਆ ਉਸ ਦੇ ਉਹ ਨੱਬੇ ਪੈਸੇ ਉਹ ਲਾਗ ਹੋਇਆ ਜਿਸ ਦਾ ਜਦੋਂ ਕੋਈ ਕੋਈ ਨਾ ਕੋਈ ਜਿਹੜੀ ਆ ਹਰਿਆਣਾ ਦੇ ਵਿੱਚ ਚੋਣ ਸੀ। ਸੋ ਭਾਰਤੀ ਜਨਤਾ ਪਾਰਟੀ ਨੇ ਮੁੜ ਤੋਂ ਫੇਰ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਉਹ ਆਪਣੀਆਂ ਜਿਹੜੀਆਂ ਚੋਣਾਂ, ਆਪਣੀਆਂ ਜਿਹੜੀ ਜਿਹੜੀ ਚੋਣਾਂ ਦੀ ਜਿਹੜੀ ਲੜਾਈ ਆ, ਉਹ ਰਾਮ ਰਹੀਮ ਦੇ ਸਿਰ ਤੇ ਹੀ ਮੈਦਾਨ ਵਿੱਚ ਲੜਨ ਜਾ ਰਹੀ ਆ। ਸੋ ਅਸੀਂ ਇਸ ਗੱਲ ਦੀ ਡਟ ਕੇ ਨਿਖੇਧੀ ਕਰਦੇ ਹਾਂ।
तो गुरमीत राम रहीम जो है वो एक आम कैदी नहीं है, वो एक प्रभावशाली व्यक्ति है। और जिस तरीके से मतलब उसके पिछले रिकॉर्ड को हम लोग देखें तो लगातार दो दशकों से वो आ, किसी ना किसी पार्टी की फेवर में, पॉलिटिकल पार्टी की फेवर में अपनी स्किन सेव करने के लिए आ, फतवा जारी करता रहा है। और इसके अलावा वो अपने करोड़ों श्रद्धालु होने का दावा करता है। और लगभग पिछले दो दशक से हम लोग देख रहे हैं कि हर एक चुनाव के अंदर राजनीतिक दल जो हैं वो वोटों के लालच के चलते डेरा सच्चा सौदा के अंदर नतमस्तक होते रहे हैं गुरमीत राम रहीम के सामने। तो तो एक निष्पक्ष चुनाव और लोकतांत्रिक मूल्यों का ध्यान रखने के लिए चुनाव आयोग को इस पैरोल के लिए हरियाणा सरकार को दिशा निर्देश देने चाहिए और उसे रद्द करने का निर्देश देना चाहिए। हमने इस।